गढ़दी कला पंजाब न्यूज़ ਤੇ ਆਪ ਸਭ ਦਾ ਸਵਾਗਤ ਹੈ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਲੜੀਵਾਰ ਵਿਕਾਸ ਦੇ ਕੰਮ ਕਰ ਰਹੀ ਹੈ ਜਿਸ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ ਉਸੇ ਤਿਤਰੀ ਆਜਾਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਨ ਵੱਲੋਂ ਤਿੰਨ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾਇਆ ਗਿਆ ਗੱਲਬਾਤ ਕਰਦਿਆਂ ਜਗਰੂਪ ਸਿੰਘ ਸੇਖਵਾਨ ਨੇ ਕਿਹਾ ਕਿ ਕਾਦੀਆਂ ਹਲਕੇ ਵਿੱਚ ਸੜਕਾਂ ਦੀ ਮੁਰੰਮਤ ਦਾ ਲੜੀਵਾਰ ਕੰਮ ਚੱਲ ਰਿਹਾ ਹੈ ਇਸ ਹਲਕੇ ਦੇ ਤਿੰਨ ਪਿੰਡ ਜਿਨ੍ਹਾਂ ਵਿੱਚ ਪਹਿਲਾ ਪਿੰਡ ਕੋਟ ਤੰਦਲ ਦੇ ਆਦਰਸ਼ ਸਕੂਲ ਤੋਂ ਲੈ ਕੇ ਜੋਗੀ ਚੀਮੇ ਤੱਕ ਪਿੰਡ ਚੱਕ ਸ਼ਰੀਫ ਤੋਂ ਲੈ ਕੇ ਕੋਟ ਗੁਜਰਾਲ ਤੱਕ ਅਤੇ ਗੁੰਨੂਪੁਰ ਤੋਂ ਕੱਲੂਗਾਰਾ ਸਾਹਿਬ ਨੂੰ ਜਾਂਦੀ ਸੜਕ ਦੀ ਮੁਰੰਮਤ ਦਾ ਅੱਜ ਕੰਮ ਸ਼ੁਰੂ ਕਰਵਾਇਆ ਗਿਆ ਹੈ ਲਗਭਗ 24 ਕਰੋੜ ਰੁਪਿਆ ਕਨਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਦਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਹੋਇਆ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ 6 ਮਹੀਨਿਆਂ ਦੇ ਵਿੱਚ ਹਲਕਾ ਕਾਦਿਆਂ ਵਿੱਚ ਇੱਕ ਵੀ ਅਜਿਹੀ ਸੜਕ ਨਹੀਂ ਹੋਵੇਗੀ ਜਿਸ ਦੀ ਕਿ ਮੁਰੰਮਤ ਨਾ ਹੋਈ ਹੋਵੇ ਉਹਨਾਂ ਨੇ ਕਿਹਾ ਕਿ ਅਸੀਂ ਸੜਕਾਂ ਦੀ ਇਕੱਲੀ ਰਿਪੇਅਰ ਹੀ ਨਹੀਂ ਕਰ ਰਹੇ ਸਗੋਂ ਜੋ 11 ਫੁੱਟ ਸੜਕਾਂ ਹਨ ਉਹਨਾਂ ਨੂੰ 18 ਫੁੱਟ ਕਰ ਰਹੇ ਹਾਂ ਉਹਨਾਂ ਨੇ ਕਿਹਾ ਕਿ ਪਿੰਡ ਨਣੂਕੋਟ ਅਤੇ ਢੇਟ ਇਲਾਕੇ ਦੀਆਂ ਜਿੰਨੀਆਂ ਵੀ ਸੜਕਾਂ ਤੁਸੀਂ ਨੂੰ ਜਾਂਦੀਆਂ ਹਨ ਲਗਭਗ ਸਾਰੀਆਂ 18 ਫੁੱਟ ਹੋ ਚੁੱਕੀਆਂ ਹਨ ਉਹਨਾਂ ਨੇ ਕਿਹਾ ਕਿ ਬਿਆਸ ਦਰਿਆ ਨੂੰ ਲੱਗਦੀ ਤੁਸੀਂ ਦੀ ਰਿਪੇਅਰ ਦਾ ਕੰਮ ਲਗਭਗ ਹੋ ਚੁੱਕਿਆ ਹੈ ਜਦੋਂ ਪੱਤਰਕਾਰ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਸ਼ਹਿਰ ਵਿੱਚ ਪਿੰਡਾਂ ਤੋਂ ਆਉਣ ਵਾਲੇ ਲੋਕਾਂ ਲਈ ਪਖਾਨੇ ਨਹੀਂ ਹੰਤਾਂ ਉਹਨਾਂ ਨੇ ਕਿਹਾ ਕਿ ਕਾਦਿਆ ਸ਼ਹਿਰ ਵਿੱਚ ਸਾਨੂੰ ਵਿਕਾਸ ਕੰਮ ਕਰਨ ਵਿੱਚ ਥੋੜੀ ਦਿੱਕਤ ਆ ਰਹੀ ਹੈ ਕਿਉਂਕਿ ਸਾਡੀ ਕਮੇਟੀ ਨਹੀਂ ਹੈ ਉਹਨਾਂ ਨੇ ਕਿਹਾ ਕਿ ਫਿਰ ਵੀ ਕਾਦਿਆ ਸ਼ਹਿਰ ਵਿੱਚ ਵਿਕਾਸ ਹੋ ਰਿਹਾ ਹੈ ਜੋ ਕਿ 12 ਸਾਲ ਤੱਕ ਸੜਕਾਂ ਦੀ ਰਿਪੇਅਰ ਨਹੀਂ ਸੀ ਹੋਈ ਉਹਨਾਂ ਦੀ ਰਿਪੇਅਰ ਕੀਤੀ ਗਈ ਅਤੇ ਸੜਕਾਂ ਨੂੰ ਚੋੜਾ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਕਾਦਿਆ ਦੇ ਸ਼ਮਸ਼ਾਨ ਘਾਟ ਵਾਲੀ ਸੜਕ ਵੀ ਅਸੀਂ ਜਲਦ ਤੋਂ ਜਲਦ ਰਿਪੇਅਰ ਕਰਵਾਵਾਂਗੇ ਉਨਰ ਕਿਹਾ ਕਿ ਕਾਦੀਆ ਸ਼ਹਿਰ ਵਿੱਚ ਪਖਾਨਿਆਂ ਦਾ ਵੀ ਕੰਮ ਹੋਵੇਗਾ ਕਾਦੀਆ ਅਤੇ ਧਾਰੀਵਾਲ ਵਿੱਚ ਸੀਵਰੇਜ ਦਾ ਵੀ ਲਗਭਗ ਕੰਮ ਪਾਸ ਹੋ ਚੁੱਕਾ ਹੈ ਸੇਖਵਾਨ ਨੇ ਕਿਹਾ ਕਿ ਜਿਸ ਤਰ੍ਹਾਂ ਮੇਰੇ ਸਵਰਗੀ ਪਿਤਾ ਸਰਦਾਰ ਸੇਵਾ ਸਿੰਘ ਸੇਖਵਾ ਜੀ ਵੱਲੋਂ ਸ਼ਹਿਰ ਵਿੱਚ ਵਿਕਾਸ ਦੇ ਕੰਮ ਕਰਵਾਏ ਸਨ ਅਸੀਂ ਵੀ ਉਸੇ ਤਰ੍ਹਾਂ ਹੀ ਕੰਮ ਕਰਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਯਾਦ ਰੱਖਣਗੀਆਂ ਕਾਦੀਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਜ ਜਿਸ ਤਰ੍ਹਾਂ ਵਿਧਾਨ ਸਭਾ ਹਲਕਾ ਕਾਦੀਆ ਦੇ ਵਿੱਚ ਸੜਕਾਂ ਦੀ ਜਿਹੜੀ ਮੁਰੰਮਤ ਆ ਉਹਦੀ ਲੜੀ ਚੱਲ ਰਹੀ ਆ ਔਰ ਤਕਰੀਬਨ 24 ਕਰੋੜ ਰੁਪਏ ਜਿਹੜਾ ਮਾਰਕੀਟ ਕਮੇਟੀ ਕਾਨੂੰਨਾਂ ਦੀ ਸੜਕਾਂ ਦਾ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਮਨਜ਼ੂਰ ਹੋਇਆ ਵਾ ਔਰ ਅੱਜ ਅਸੀਂ ਜਿਹੜਾ ਵਾ ਤਿੰਨ ਪ੍ਰਮੁੱਖ ਸੜਕਾਂ ਦੇ ਜਿਹੜੇ ਆ ਰਿਪੇਅਰ ਦਾ ਜਿਹੜਾ ਕੰਮ ਉਹ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਇੱਥੋਂ ਅੱਜ ਪਿੰਡ ਕੋਰਤਨਦਲ ਜਿੱਥੇ ਅਦਰ ਸਕੂਲ ਆ ਉੱਥੋਂ ਸ਼ੁਰੂ ਹੋ ਕੇ ਔਰ ਇਹ ਸੜਕ ਜਿਹੜੀ ਆ ਜੋਗੀ ਚੀਮੇ ਪਿੰਡ ਤੱਕ ਜਿਹੜੀ ਜਾਣੀ ਆ ਔਰ ਤਕਰੀਬਨ 65 ਲੱਖ ਰੁਪਏ ਜਿਹੜਾ ਵਾ ਇਹਦੀ ਸਪੈਸ਼ਲ ਰਿਪੇਅਰ ਦਾ ਪੰਜਾਬ ਸਰਕਾਰ ਵੱਲੋਂ ਇਨਾ ਮਨਜ਼ੂਰ ਹੋਇਆ ਇਹਦੇ ਨਾਲ ਨਾਲ ਚੱਕ ਸ਼ਰੀਫ ਤੋਂ ਜਿਹੜੀ ਕੋਟਲੇ ਗੁਜਰਾ ਨੂੰ ਰੋਡ ਜਾਂਦੀ ਆ ਉਹਦਾ ਵੀ ਅੱਜ ਨਹੀਂ ਪੱਥਰ ਆਖ ਰਹੇ ਰਿਪੇਅਰ ਦਾ ਔਰ ਗੁੰਨੋਂ ਪੁਰਤੋਂ ਜਿਹੜੀ ਖੱਲੂਕਾਰਾ ਸਾਹਿਬ ਨੂੰ ਰੋਡ ਜਾਂਦੀ ਆ ਗੋਟੋੜਾ ਸਾਹਿਬ ਨੂੰ ਇਤਿਹਾਸਕ ਉਹਦਾ ਵੀ ਅੱਜ ਜਿਹੜਾ ਵਾ ਸਪੈਸ਼ਲ ਰਿਪੇਅਰ ਦਾ ਨਹੀਂ ਪੱਥਰ ਜਿਹੜਾ ਤਿੰਨ ਪ੍ਰਮੁੱਖ ਸੜਕਾਂ ਦਾ ਜਿਹੜਾ ਰੱਖਣ ਜਾ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਵਾ ਹੋਰ ਸੜਕਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਵਾਰ ਰਿਪੇਅਰ ਦੇ ਕੰਮ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾਊਗੀ ਔਰ ਮੈਂ ਤੁਹਾਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗਰੰਟੀ ਦੇਣਾ ਚਾਹੁੰਦਾ ਕਿ ਆਉਣ ਵਾਲੇ 6 ਮਹੀਨਿਆਂ ਚ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਇੱਕ ਵੀ ਰੋਡ ਅਜਿਹੀ ਨਹੀਂ ਹੋਊਗੀ ਜਿਹਦੀ ਰਿਪੇਅਰ ਨਹੀਂ ਹੋਈ ਔਰ ਇਹਦੇ ਤੋਂ ਇਲਾਵਾ ਕੱਲੀ ਅਸੀਂ ਰਿਪੇਅਰ ਨਹੀਂ ਕਰ ਰਹੇ ਜਿਹੜੀਆਂ 11 ਫੁੱਟ ਸੜਕਾਂ ਨੇ ਬਹੁਤ ਸੜਕਾਂ ਨੂੰ ਅਸੀਂ 18 ਫੁੱਟ ਕਰਨ ਜਾ ਰਹੇ ਹਾਂ ਇਹਦਾ ਇਥੋਂ ਲਾਗੋ ਹੀ ਤੁਹਾਡੇ ਨਾਣੇਕੋਟ ਨੂੰ ਰੋਡ ਜਾਂਦੀ ਹੈ ਸਾਹਮਣੇ ਉਹ ਵੀ 18 ਫੁੱਟ ਹੋ ਗਈ ਆ ਬੇਠ ਇਲਾਕੇ ਦੀਆਂ ਜਿੰਨੀਆਂ ਰੋਡ ਤੁਸੀ ਨੂੰ ਲੱਗਦੀਆਂ ਨੇ 4-5 ਉਹ 18 ਫੁੱਟ ਹੋ ਗਈਆਂ ਨੇ ਫਿਰ ਕਾਹਨੂੰ ਆਣ ਤੋਂ ਜਿਹੜੀ ਭੂਰੀਆਂ ਨੂੰ ਰੋਡ ਜਾਂਦੀ ਆ ਉਹ ਵੀ 11 ਫੁੱਟ ਤੋਂ 18 ਫੁੱਟ ਹੋਈ ਆ ਸੋ ਕਾਫੀ 8-10 ਸੜਕਾਂ ਜਿਹੜੀਆਂ 11 ਫੁੱਟੀ ਸੀਗੀਆਂ ਉਹਨਾਂ ਨੂੰ 18 ਫੁੱਟ ਜਿਹੜਾ ਕੀਤਾ ਜਾ ਰਿਹਾ ਔਰ 27 ਕਿਲੋਮੀਟਰ ਦੀ ਜਿਹੜੀ ਧੁੱਸੀ ਬੰਦਾ ਰੋਡ ਆ ਜਿੱਥੋਂ ਦਰਿਆ ਲੰਘਦਾ ਉਹਦੀ ਵੀ ਰਿਪੇਅਰ ਜਿਹੜੀ ਆ ਲਗਭਗ ਸਾਰੀ ਕੰਪਲੀਟ ਹੋ ਚੁੱਕੀ ਆ ਕੇਵਲ ਬਾਰਸ਼ਾਂ ਕਰਕੇ ਜਿਹੜਾ ਪ੍ਰੀਮਿਕਸ ਪੈਨ ਵਾਲਾ ਸੀ ਉਹ ਨਹੀਂ ਪਿਆ ਔਰ ਉਹ ਸੜਕ ਦੀ ਵੀ ਜਿਹੜੀ ਆ ਬੜੀ ਵਧੀਆ ਰਿਪੇਅਰ ਹੋਈ ਆ ਉਹਦੀ ਸਟਰੈਂਥਨਿੰਗ ਹੋਈ ਆ ਔਰ ਉਹਨੂੰ ਚੌੜਾ ਕੀਤਾ ਗਿਆ ਔਰ ਇਹੀ ਕਾਰਨ ਰਿਹਾ ਕੇ ਭਾਵਾਂ ਬਹੁਤ ਜ਼ਿਆਦਾ ਪਾਣੀ ਬਿਆਸਤ ਰਿਆ ਚ ਆ ਕਿਉਂਕਿ ਅਸੀਂ ਤੁਸੀਂ ਜਿਹੜੀ ਆ ਉਹਦੀ ਰਿਪੇਅਰ ਹੋਰ ਉਹਦੀ ਸਟਰੈਂਥਨਿੰਗ ਕੀਤੀ ਸੀ ਔਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਡਾ ਇਲਾਕਾ ਜਿਹੜਾ ਵਾ ਹਾੜਾਂ ਦੀ ਇਮਾਰਤੋਂ ਕਾਫੀ ਹੱਦ ਤੱਕ ਜਿਹੜਾ ਵਾ ਸਾਡਾ ਬਚਾਹ ਹੋਇਆ ਤਾਂ ਉਹਦਾ ਜਲਦੀ ਹੱਲ ਕਰਾਂਗੇ ਕਾਦੀਆਂ ਸ਼ਹਿਰ ਚ ਸਾਨੂੰ ਥੋੜੀ ਜੀ ਦਿੱਕਤ ਹੈ ਵਿਕਾਸ ਕੰਮ ਕਰਨ ਚ ਆ ਜਾਂਦੀ ਹੈ ਕਿਉਂਕਿ ਉੱਥੇ ਜਿਹੜਾ ਕਮੇਟੀ ਆ ਉਹ ਕਾਂਗਰਸ ਦੀ ਆ ਇਸ ਕਰਕੇ ਕੋਈ ਵੀ ਅਸੀਂ ਕਲੀਅਰੈਂਸ ਲੈਣੀ ਹੋਵੇ ਕਰਨੀ ਹੋਵੇ ਤੇ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਪਰ ਕਾਦੀਆਂ ਚ ਵੀ ਜਿਹੜਾ ਵਾ ਬਹੁਤ ਵਧੀਆ ਵਿਕਾਸ ਤੇ ਕਾਰਜ ਹੋ ਰਿਹਾ ਤੁਸੀਂ ਦੇਖਿਆ ਹੀ ਆ ਕਿ ਕਾਦੀਆਂ ਸ਼ਹਿਰ ਦੀਆਂ ਸੜਕਾਂ ਜਿਨ੍ਹਾਂ ਦੀ ਪਿਛਲੇ 10-12 ਸਾਲ ਤੋਂ ਰਿਪੇਅਰ ਨਹੀਂ ਸੀ ਹੋਈ ਉਹਨਾਂ ਦੀ ਰਿਪੇਅਰ ਹੋਈ ਆ ਚੌੜੀਆਂ ਕੀਤੀਆਂ ਗਈਆਂ ਚੌਂਕ ਜਿਹੜੇ ਆ ਜਿੰਨੇ ਵੀ ਕਾਦੀਆਂ ਸ਼ਹਿਰ ਦੇ ਉਹ ਬਹੁਤ ਚੌੜੇ ਕੀਤੇ ਗਏ ਆ ਸਮਸ਼ਾਨ ਘਾਟ ਵਾਲੀ ਸੜਕ ਵੀ ਜਿਹੜੀ ਆ ਉਹ ਵੀ ਆਪਾਂ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਜਿਹੜੀ ਰਿਪੇਅਰ ਹੋਣ ਵਾਲੀ ਉਹ ਵੀ ਉਹ ਵੀ ਕਰਾਵਾਂਗੇ ਔਰ ਸ਼ਹਿਰ ਦੇ ਵਿੱਚ ਪਖਾਨਿਆਂ ਦੀ ਤੁਸੀਂ ਗੱਲ ਕੀਤੀ ਆ ਉਹ ਵੀ ਅਸੀਂ ਬਣਾਵਾਂਗੇ ਔਰ ਸੀਵਰੇਜ ਵੀ ਜਿਹੜਾ ਕਾਦੀਆਂ ਦਾ ਉਹ ਵੀ ਲਗਭਗ ਪਾਸ ਹੋ ਚੁੱਕਿਆ ਵਾ ਮੈਂ ਹਰ ਹਫਤੇ ਪੈਰਵਾਈ ਕਰਦਾ ਕਿ ਸਾਡੇ ਜਿਹੜੇ ਦੋ ਪ੍ਰਮੁੱਖ ਸ਼ਹਿਰ ਨੇ ਕਾਦੀਆਂ ਤੇ ਧਾਰੀਵਾਲ ਇਹਨਾਂ ਦੋਹਾਂ ਸ਼ਹਿਰਾਂ ਚ ਜਿਹੜਾ ਵਾ ਸੀਵਰੇਜ ਪਾਇਆ ਜਾਊਗਾ ਔਰ ਪਹਿਲੇ ਵਾਲਾ ਸੀਵਰੇਜ ਨਹੀਂ ਕਿ ਸੀਵਰੇਜ ਬਾਅਦ ਪਿਆ ਤੇ ਖਰਾਬ ਪਹਿਲੋ ਹੋ ਗਿਆ ਜਿਸ ਤਰ੍ਹਾਂ ਮੇਰੇ ਸਵਰਗੀ ਪਤਾ ਜੀ ਨੇ ਕਾਦੀਆਂ ਦਾ ਗੰਦ ਕੱਢਿਆ ਸੀਗਾ ਉਹੋ ਜਿਹੇ ਐਗਜ਼ੈਂਪਲਰੀ ਕੰਮ ਜਿਹੜਾ ਅਸੀਂ ਕਾਦੀਆਂ ਚ ਕਰਾਂਗੇ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜਾ ਵਾ ਕੰਮ ਨੂੰ ਯਾਦ ਰੱਖਣ ਕਿ ਜਿਹੜਾ ਵਾ ਕੰਮ ਕੀਤਾ ਗਿਆ ਸੀ ਬਹੁਤ ਬਹੁਤ ਧੰਨਵਾਦ